ਲਓ ਵੀ ਦੋਸਤੋ, ਅੱਜ ਗੱਲ ਕਰਦੇ ਆਂ ਮੇਨ ਲਿੰਕ ਜੋੜਨ ਵਾਲਾ ਚੰਡੀਗੜ੍ਹ ਤੋਂ ਅੰਮ੍ਰਿਤਸਰ, ਚੰਡੀਗੜ੍ਹ ਤੋਂ ਹੁਸ਼ਿਆਰਪੁਰ ਰੋਪੜ ਦਾ ਉਹ ਪੁਲ ਜਿਹੜਾ 3-4 ਸਾਲ ਤੋਂ ਲਟਕਿਆ ਹੋਇਆ ਹੈ। ਸੋ ਅੱਜ ਗੱਲ ਕਰਦੇ ਆਂ ਕੰਮ ਕਿੱਥੇ ਤੱਕ ਪੁੱਜਾ ਹੈ। ਚਲੋ ਥੋੜਾ ਜਿਹਾ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ। ਜੇ ਗੱਲ ਕਰੀਏ, ਕਾਰੀਗਰ ਲੱਗੇ ਹੋਏ ਆ ਜ਼ੋਰਾਂ ਦੇ ਨਾਲ ਕੰਮ ਕਰਨ, ਤੇ ਆਹ ਜਿਹੜਾ ਪੁਲ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨੇ ਅੱਗੇ ਜਾ ਕੇ ਲੱਗਣਾ, ਕਿਉਂਕਿ ਇੱਥੇ ਦੋ ਪੁਲ ਬਣਨੇ। ਜਿਹੜਾ ਇੱਕ ਪੁਲ ਆ, ਮੇਰੇ ਹਿਸਾਬ ਨਾਲ ਉਹਦਾ ਕੰਮ ਥੋੜਾ ਜਿਹਾ ਜਿਹੜਾ ਮੁਕੰਮਲ ਹੋ ਚੁੱਕਿਆ, ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਣਾ ਵੀਡੀਓ ਦੇ ਵਿੱਚ। ਸੋ ਇੱਧਰ ਮਸ਼ੀਨਾਂ ਜਿਹੜੀਆਂ ਕੰਮ ਕਰ ਰਹੀਆਂ, ਕਾਮੇ ਜਿਹੜੇ ਕੰਮ ਕਰ ਰਹੇ ਆ। ਲਓ ਵੀ ਦੋਸਤੋ, ਇਹ ਲਿੰਕ ਰੋਡ ਦੀ, ਇਹ ਪੁਲ ਦੀ ਬਹੁਤ ਜ਼ਰੂਰਤ ਸੀ ਤੇ ਬਹੁਤ ਮੰਗ ਸੀ, ਤੇ ਕਈ ਸਾਲਾਂ ਤੋਂ ਕੰਮ ਜਿਹੜਾ ਰੁਕਿਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਜਿਹੜਾ ਇੱਕ ਪੁਲ ਹੈ ਉਹ ਪੂਰਾ ਹੋ ਚੁੱਕਿਆ, ਮੁਕੰਮਲ ਹੋ ਚੁੱਕਿਆ ਹੈ, ਲੈਂਟਰ ਲੂੰਟਰ ਦੀ ਤਿਆਰੀ ਚੱਲ ਰਹੀ ਹੈ। ਤੇ ਇਹਦੇ ਨਾਲ ਦਾ ਜੇ ਗੱਲ ਕਰੀਏ, ਇਹ ਪੁਲ ਜਿਹੜਾ ਬਣ ਚੁੱਕਿਆ ਨਾ ਪੂਰਾ, ਉਹ ਸਾਹਮਣੇ ਲੱਗ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਦਾ ਦੂਜਾ ਪੁਲ ਜਿਹੜਾ ਆਹ ਏ, ਇਹਨੇ ਵੀ ਬਰਾਬਰ ਲੱਗਣਾ ਉਹਦੇ ਨਾਲ ਜਾ ਕੇ, ਤੇ ਕਿੰਨਾ ਸਮਾਂ ਲੱਗੂਗਾ ਉਹ ਵੀ ਦੱਸਣਗੇ, ਗੱਲਬਾਤ ਆਪਾਂ ਕਰਾਂਗੇ। ਇੱਕ ਜਿਹੜਾ ਪੂਰਾ ਹੋ ਚੁੱਕਿਆ ਤੇ ਦੂਜੇ ਨੇ ਇਹਦੇ ਨਾਲੇ ਬਰਾਬਰ ਲੱਗਣਾ, ਇੱਕ ਜਾਣ ਦਾ ਤੇ ਇੱਕ ਵਾਪਸ ਆਉਣ ਦਾ। ਇਹ ਦੋ ਪੁਲ ਉਰੇ ਬਣਨੇ ਆ। ਸੋ ਸਾਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਸੋ ਦੇਖੋ ਤੁਸੀਂ ਵੀ ਜਿਹੜਾ ਇਹ ਪੁਲ ਹੈ, ਇਹਨੇ ਸਾਹਮਣੇ ਜਾ ਕੇ ਲੱਗਣਾ। ਦੋ ਪੁਲ ਬਣਨੇ ਇਹਦੇ ਨਾਲ ਦੇ, ਇੱਕ ਬਣ ਕੇ ਮੁਕੰਮਲ ਹੈ, ਦੂਸਰੇ ਨੇ ਵੀ ਥੋੜੇ ਕੁ ਦਿਨਾਂ 'ਚ ਚਲੇ ਜਾਣਾ। ਕਿੰਨੇ ਕੁ ਦਿਨਾਂ 'ਚ ਚਲੇ ਜਾਣਾ, ਉਹ ਵੀ ਤੁਹਾਨੂੰ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਪਰ ਬਹੁਤ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਸੀ ਵੀ ਕਦੋਂ ਰੋਪੜ ਅੱਡੇ ਤੇ ਰੌਣਕਾਂ ਲੱਗਣਗੀਆਂ, ਪਹਿਲਾਂ ਵਾਂਗ ਦੁਕਾਨਾਂ ਖੁੱਲਣਗੀਆਂ। ਸੋ ਦੂਰ ਦੁਰਾਡੇ ਜਾਣ ਵਾਸਤੇ ਸਵਾਰੀਆਂ ਨੂੰ ਵੀ ਹੁਣ ਔਖਾ ਹੈ। ਕੁਝ ਕੁ ਬੱਸਾਂ ਰੋਪੜ ਬੱਸ ਅੱਡੇ ਤੋਂ ਲੈਣੀਆਂ ਪੈਂਦੀ ਹੈ, ਕੁਝ ਸੁਰਜੀਤ ਹਸਪੀਟਲ ਹੱਡੀਆਂ ਦਾ, ਉੱਥੋਂ ਜਿਹੜਾ ਸਵਾਰੀਆਂ ਨੂੰ ਚੜ੍ਹਨਾ ਪੈਂਦਾ, ਉੱਥੇ ਵੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਲਾਈਟਾਂ ਕਰਕੇ। ਮੈਂ ਬੇਨਤੀ ਕਰਦਾ ਵੀ ਸਾਰੇ ਵੀਡੀਓ ਨੂੰ ਜ਼ਰੂਰ ਦੱਬ ਕੇ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ। ਲਓ, ਆਹ ਸਟਾਫ ਜਿਹੜਾ ਲੱਗਿਆ ਹੋਇਆ ਪੂਰੀ ਬੱਲੇ ਬੱਲੇ ਕਰਾਉਣ, ਤੇ ਕਹਿੰਦੇ ਆ ਚੋਬਰ ਵੀ 3-4 ਮਹੀਨਿਆਂ ਦੇ ਵਿੱਚ ਗੱਲ ਟਿਕਾਣੇ ਲਾ ਦੇਣਗੇ ਇਹ ਮੁੰਡੇ।
हाँ जी, 4 महीने लगे, 4 महीने।
4 ਮਹੀਨੇ 'ਚ ਰਸਤਾ ਚੱਲਦਾ ਹੋ ਜਾਊਗਾ?
हाँ जी, 4 महीने चालू हो जाएगा।
ਲਓ ਵੀ ਕਹਿੰਦੇ 4 ਮਹੀਨੇ 'ਚ ਚੱਲਦਾ ਹੋ ਜਾਊਗਾ। ਇੱਕ ਤਾਂ ਉਹ ਸਾਹਮਣੇ ਲਾਤਾ ਇਹਨਾਂ ਨੇ ਪਰਲੇ ਪਾਸੇ ਨੂੰ।
बना दिया है जी एक।
ਆ ਦੂਸਰਾ ਫੇਰ ਚੱਲਿਆ ਬੈਰਿੰਗ ਬੂਰਿੰਗ ਲਾ ਕੇ ਅੱਗੇ ਨੂੰ। ਇਹ ਦੋ ਬਣਨੇ ਆ ਪੁਲ ਜੇ ਗੱਲ ਕਰੀਏ, ਇੱਕ ਇੱਧਰ, ਇੱਕ ਜਾਣ ਨੂੰ, ਇੱਕ ਆਣ ਨੂੰ। ਸਿੱਧਾ ਹਾਈਵੇ ਜੁੜ ਜਾਣਾ ਫਿਰ, ਕੋਈ ਰੋਕ ਟੋਕ ਨਹੀਂ, ਜਾਓ ਸਿੱਧੇ ਰੋਪੜ ਅੱਡੇ 'ਚ ਵੀ ਰੇਹੜੀਆਂ ਰੌਣਕਾਂ ਪੂਰੀਆਂ ਲੱਗਣਗੀਆਂ। ਸੋ ਆਹ ਮੁੰਡੇ ਲੱਗੇ ਹੋਏ ਆ ਕਹਿੰਦੇ।
ज़्यादा जल्दी है चलाने की है, बनाने की, और पंजाब वालों की बहुत ज़्यादा है, ऊपर से सख्ताई है, जल्दी जल्दी काम चालू हो जाए, पुल चल जाए।
कितने महीने में हो जाएगा?
ये सर 3 महीने में चालू हो जाएगा।
ਲਓ ਵੀ ਖੁਸ਼ਖਬਰੀ ਆ, ਹੁਣ 3 ਮਹੀਨੇ ਹੋ ਤਾਂ 3 ਸਾਲ ਗਏ ਆ, ਪਰ ਹੁਣ 3 ਮਹੀਨੇ ਹੋਰ ਮੰਗੇ ਆ, ਕਹਿੰਦੇ 3 ਮਹੀਨੇ ਦੇ ਵਿੱਚ ਜਿਹੜਾ ਓਕੇ ਹੋ ਜਾਊਗਾ।
टाइम बहुत ऊपर से दबाव है कंपनी का, जितनी जल्दी हो जाएगा उतना अच्छा रहेगा।
ਠੀਕ ਹੈ, ਧੰਨਵਾਦ।